ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀਆਂ ਗੱਲਾਂ ਬਾਤਾਂ ਬਲੌਗ ਦੇ ਵਿੱਚ ਅੱਜ ਆਪਾਂ ਆਏ ਆ ਜੀ ਬੈਰੀ ਸਾਈਡ ਤੇ, ਸਟੇਨਰ ਸ਼ਹਿਰ ਆ। ਅਸੀਂ ਰੁਕ ਗਏ ਇੱਥੇ ਟਰੱਕ ਲਾ ਕੇ, ਬ੍ਰੇਕ ਜਿਹੀ ਹੋਈ ਸੀ। ਮੈਂ ਕਿਹਾ ਚਲੋ ਵੀਡੀਓ ਬਣਾਉਣੇ ਆ, ਬਹੁਤ ਸੋਹਣਾ ਵਿਊ ਬਣਦਾ। ਹਾਂ, ਪੱਤੇ ਦੇਖੋ ਨਾ,
ਹਾਂ, ਕਦਰ
ਪਾਣੀ ਵਧੀਆ ਚੱਲਦਾ ਹੀ ਰਹਿੰਦਾ ਹੈ ਸਦਾ ਹੀ ਹਨਾ।
ਚੱਲਦਾ ਹੀ ਰਹਿੰਦਾ ਦੇਖ ਲਓ।
ਪਾਣੀ ਸਾਫ਼ ਬਹੁਤ ਆ।
ਇੱਕ ਚੀਜ਼ ਪਾਣੀ ਦਾ ਨਹੀਂ ਇੱਥੇ ਭਾਈ ਪਤਾ ਲੱਗਦਾ, ਜਿੱਦਾਂ ਨਾ ਚੜ੍ਹਦੇ ਪਾਸੇ ਨੂੰ ਜਾਂਦਾ ਪਾਣੀ।
ਹਾਂ, ਆ ਪਾਣੀ ਹੈ ਨਾ, ਮੈਂ ਅੱਗੇ ਵੀ ਮੈਂ ਦੇਖਿਆ ਬਹੁਤ ਵਾਰ।
ਹਾਂ, ਇੱਧਰ ਨੂੰ ਸੂਰਜ ਨਿਕਲਦਾ ਈਸਟ ਵਾ, ਈਸਟ ਵੱਲ ਨੂੰ ਜਾਂਦਾ, ਪਤਾ ਨਹੀਂ ਕਾਹਦੇ।
ਹਾਂ,
ਆਪਣੇ ਸਾਡੇ ਲਹਿੰਦੇ ਪਾਸੇ ਨੂੰ ਪਾਣੀ ਹਮੇਸ਼ਾ ਹੁੰਦਾ, ਇਹ ਪਤਾ ਨਹੀਂ ਕੀ ਚੱਕਰ ਆ।
ਇੱਧਰੋਂ ਜਾ ਕੇ ਆਈਏ ਭਾਜੀ। ਇਹ ਛੋਟਾ ਜਿਹਾ ਟਾਊਨ ਆ, ਇੱਥੇ ਸਾਰੇ ਹੀ ਇੱਕ ਦੂਜੇ ਨੂੰ ਜਾਣਦੇ, ਜਿੱਦਾਂ ਆਪਣੇ ਨੀ ਪਿੰਡਾਂ 'ਚ ਹੁੰਦੇ ਹੈਗੇ
ਹਾਂਜੀ, ਜਾਣ ਹਾਂ, ਉਹੀ ਫੀਲਿੰਗ ਆ ਪਿੰਡਾਂ ਵਾਲੀ, ਬੁਲਾ ਕੇ ਲੰਘ।
ਹਨਾ। ਹਾਂ, ਸਾਰੇ ਬੁਲਾਉਂਦੇ ਆ ਇੱਕ ਦੂਜੇ ਨੂੰ, ਸਾਰਿਆਂ ਨੂੰ ਬਾਈ ਨੇਮ ਇੱਥੇ ਪਤਾ ਹੁੰਦਾ ਆ।
ਹਾਂ, ਨਾ ਸਾਫ ਪਾਣੀ
ਹੈ ਹਾਂ, ਦੇਖ ਲਓ ਐ ਪੂਰਾ।
ਨਹੀਂ ਆਉਂਦਾ।
ਇੱਥੇ ਉੱਧਰ ਵਾਂਗੂ ਨਹੀਂ ਕੋਈ ਖੜਾ ਹੁੰਦਾ ਨਾ ਰੋਡ ਤੇ, ਤੁਹਾਨੂੰ ਹੱਥ ਖੜਾ ਕਰਦੇ ਆ।
ਹਾਂ, ਇੱਕੋ ਹੀ ਦੁਕਾਨ ਆ ਗਰੋਸਰੀ ਦੀ, ਇੱਕੋ ਹੀ ਜਿੱਦਾਂ ਕਰਿਆਨੇ ਦੀ ਪਿੰਡ ਦੁਕਾਨ ਹੁੰਦੀ, ਉੱਥੋਂ ਹੀ ਲੈਂਦੇ ਆ।
ਕਰਿਆਨੇ ਦੀ ਦੁਕਾਨ ਆ।
ਐ ਵਧੀਆ।
ਦੇਖੋ ਪਿੰਡਾਂ ਵਾਲਾ ਜਿੱਦਾਂ ਆਪਣੇ ਪਿੰਡ ਹੁੰਦਾ।
ਹਾਂ, ਉਹੀ ਹੈ, ਇੰਨੀ ਸ਼ਾਂਤੀ ਉੱਦਾਂ ਬੁਲਾ ਕੇ ਲੰਘ।
ਹੂੰ, ਯੂਰਪ 'ਚ ਵੀ ਭਾਜੀ ਏਦਾਂ ਹੀ ਆ।
ਅੱਛਾ ਜੀ, ਵਧੀਆ ਐਨ ਵਧੀਆ ਮਾਹੌਲ ਆ, ਬਹੁਤ ਵਧੀਆ ਲੱਗਦਾ ਇੱਥੇ ਆ ਕੇ।
ਹਾਂ ਹਾਂਜੀ, ਆ ਗਿਆ ਗਰੇਵਾਲ ਹੁਣੀ ਵੀ
ਆ ਗਏ, ਇਹ ਵੀ ਨਜ਼ਾਰਾ ਲਓਗੇ ਜੀ ਹੁਣ, ਇਹ ਵੀ ਨਜ਼ਾਰਾ ਲਓਗੇ।
ਹੈ। ਆਹੋ,
ਲੰਘੇ ਲੰਘੇ
ਹਾਂ ਹਾਂਜੀ, ਪੁੱਛ ਲਓ।
ਕਹਿਣਾ ਆ ਗਏ ਅਸੀਂ ਹਨਾ।
ਹਾਂਜੀ, ਦੇਖੋ ਭਾਜੀ ਪਿੰਡਾਂ ਵਾਲਾ ਮਾਹੌਲ ਆ, ਕੋਈ ਕੋਈ ਗਲੀ 'ਚ ਫਿਰਦਾ ਆ ਹਨਾ, ਕੋਈ ਕੋਈ ਟਾਵਾਂ ਟਾਵਾਂ। ਸਾਰੇ ਹੀ ਇਸ ਵੇਲੇ ਕੰਮਾਂ ਤੇ ਗਏ ਉਹ। ਨਿੱਕੀ ਨਿੱਕੀਆਂ ਸਟਰੀਟਾਂ ਆ ਬਸ, ਦੇਖੋ ਹੈ ਸ਼ਾਂਤੀ ਪੂਰੀ ਪਈ ਹੈ।
ਕਿੰਨੀਆਂ ਸੋਹਣਾ ਐਨ ਪਿੰਡਾਂ ਨੂੰ।
ਹਾਂ, ਪਿੰਡ ਹੀ ਆ ਭਾਜੀ, ਪਿੰਡ ਆ।
ਪਿੰਡ ਹੀ ਆ ਇਹ ਸਟੀਮ।
ਹਾਂ,
ਸਿਮਕੋ, ਸਿਮਕੋ ਕਹਿੰਦੇ ਜਿੱਦਾਂ ਨਾ ਜਿੰਨੇ ਹੈਗੇ ਇੱਥੇ ਏਰੀਏ ਸਿਮਕੋ ਦੇ ਅੰਡਰ ਆਉਂਦੇ, ਮਤਲਬ ਪੂਰਾ ਜਿੱਦਾਂ ਜ਼ਿਲ੍ਹਾ ਸਮਝ ਲਓ ਇੱਕ ਤਰ੍ਹਾਂ ਦਾ, ਉਹਦੇ ਅੰਦਰ ਛੋਟੇ ਛੋਟੇ ਪਿੰਡ ਆਉਂਦੇ ਇਹ।
ਅੱਛਾ ਸਿਮਕੋ, ਅੱਛਾ ਅੱਛਾ ਅੱਛਾ, ਠੀਕ ਆ, ਓਕੇ।
ਆਹ ਦੇਖੋ ਉੱਥੇ, ਉੱਥੇ ਵੀ ਲਿਖਿਆ ਕਾਉਂਟੀ ਆਫ ਸਿਮਕੋ, ਦਸ ਘਰ ਵਾਲੀ ਸਿਟੀ ਦਾ, ਇਹਦੇ ਅੰਦਰ ਛੋਟੇ ਛੋਟੇ ਪਿੰਡ ਆਉਂਦੇ ਇਹ।
ਹਾਂ ਹਾਂ, ਲਓ ਜੀ, ਆਪਾਂ ਦਰਸ਼ਨ ਹੀ ਕਰਾ ਦੇਣੇ ਆ। ਹਾਂ ਆ ਜੀ, ਸਹੀ ਆ।
ਹੂੰ
ਆਹ ਪੱਤਿਆਂ ਨੇ ਬਹੁਤ ਪੱਟੀ ਦੁਨੀਆ ਹਨਾ।
ਹਾਂ, ਇਹਦੇ ਪਿੱਛੇ ਆ ਗਏ ਇੱਥੇ ਨੂੰ।
ਹਰਭਜਨ ਮਾਨ ਨੇ
ਹਾਂ,
ਹਰਭਜਨ ਮਾਨ ਨੇ ਤਨ ਤਨ ਕਰਾਤੀ। ਹਾਏ ਹਾਏ, ਦੇਖ ਲਓ ਸਾਰੇ ਬੁਲਾਉਂਦੇ ਆ ਇੱਥੇ ਇੱਕ ਦੂਜੇ ਨੂੰ।
ਹਾਏ,
ਨਾਲੇ ਅਸੀਂ ਸਵਾ ਸੌ ਡੇਢ ਸੌ ਕਿਲੋਮੀਟਰ ਤੋਂ ਆਏ ਹਾਂ, ਉਹ ਸਾਨੂੰ ਨਾ ਜਾਣੇ, ਆਪਾਂ ਉਹਨੂੰ ਨਹੀਂ ਹਨਾ।
ਸਾਨੂੰ ਅਸੀਂ ਉਹਨੂੰ ਨਹੀਂ ਜਾਣਦੇ, ਸਾਨੂੰ ਕਹਿੰਦੇ ਹੀ ਆ, ਬੁਲਾ ਕੇ ਲੰਘਦੇ।
ਦੇਖ ਲਓ ਹੈਲੋ ਕਹਿੰਦੇ ਹੀ ਆ ਜ਼ਰੂਰ। ਹਾਂ
ਸਾਡਾ ਉਹਦੇ ਵੱਲ ਮੂੰਹ ਵੀ ਨਹੀਂ ਸੀਗਾ, ਮੂੰਹ ਵੀ ਨਹੀਂ ਸੀ ਤਾਂ।
ਇਹੀ ਆ, ਹਾਂ ਭਾਜੀ ਇਹ ਇਹੀ ਆ ਪਿੰਡਾਂ ਵਾਲਾ ਕਲਚਰ ਆ, ਜਿੱਦਾਂ ਆਪਣੇ ਇੱਕ ਦੂਜੇ ਨੂੰ ਹੱਥ ਖੜਾ ਕਰਕੇ ਜਾਂਦੇ ਆ।
ਹਾਂ, ਗਲਤ ਆਪਾਂ ਯਾਰ ਬੁਲਾ ਕੇ। ਹਾਂ, ਉਹ ਆ ਇਹ ਘੱਟ ਹੁੰਦਾ।
ਸ਼ਹਿਰਾਂ 'ਚ ਹੁਣ ਨਹੀਂ ਇਹ ਚੀਜ਼ ਹੁੰਦੀ ਹੈ ਨਾ, ਇੰਡੀਆ ਵੀ ਜਿੱਦਾਂ ਆਪਣੇ ਉਧਰ ਟੋਰਾਂਟੋ ਵਾਲੀ ਸਾਈਡ ਤੇ ਨਹੀਂ ਹੈਗਾ।
ਹੂੰ, ਨਹੀਂ ਹੈਗਾ, ਸਹੀ ਗੱਲ।
ਦੇਖ ਲਓ ਇਹ ਪੇਂਡੂ ਏਰੀਆ ਕਿਤੇ ਜਾਂ ਜਾਓ, ਚੱਲ ਜਾਓ ਇੰਡੀਆ, ਇੱਥੇ ਆ ਜਾਓ ਵੀ ਹੁੰਦਾ ਆ ਇਹ ਹਨਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਦੇਖ ਲਓ ਆਪਾਂ ਗੱਲ ਕਰਦੇ ਪਹਿਲਾਂ ਵੀ ਉਹ ਲੇਡੀ ਨੇ ਬੁਲਾਇਆ ਸੀ, ਇਹ ਹੁਣ ਬਜ਼ੁਰਗ ਆ, ਦੇਖ ਲਓ ਨਾ ਬੁਲਾਇਆ ਆਪਾਂ ਨੂੰ।
ਹਾਂ, ਹੁਣ ਵੀ ਹੂੰ।
ਆ ਐਸੇ ਸ਼ਹਿਰ 'ਚ ਆ ਜੀ, ਪਿੰਡ 'ਚ ਜੌਂਡੀਅਰ ਦੀ ਏਜੰਸੀ ਆ। ਛੋਟੇ ਵੱਡੇ ਸਾਰੇ ਟਰੈਕਟਰ ਇੱਥੇ ਹੈਗੇ ਆ ਇਹਨਾਂ ਕੋਲ, ਸਨੋ ਸਨੋ ਵਾਲੇ। ਉਹ ਪਰਲੇ ਪਾਸੇ ਵੱਡੇ ਟਰੈਕਟਰ ਵੀ ਖੜੇ ਆ, ਕੰਪੈਨਾਂ ਵੀ ਖੜੀਆਂ ਪਰਲੇ ਪਾਸੇ ਨੂੰ। ਇੱਧਰਲੇ ਪਾਸੇ ਨੂੰ ਖੇਤ ਆ ਗਏ ਸਾਰੇ ਫਾਰਮ। ਆਹ ਚੱਲ ਰਿਹਾ ਪਾਣੀ ਇੱਧਰੋਂ, ਜਿੱਦਾਂ ਜਿੱਦਾਂ ਅੱਗੇ ਨੂੰ ਜਾਈ ਜਾਂਦਾ ਫਿਰ ਵਧੀ ਜਾਂਦਾ। ਪਾਣੀ ਬੜਾ ਸਾਫ਼ ਹੈ, ਪੱਥਰਾਂ ਜਿਹਾਂ 'ਚ ਨਾ, ਛੋਟੇ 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 ਬੱਟਿਆਂ ਜਿਹਾਂ 'ਚ ਹੋ ਹੋ ਕੇ ਆਉਂਦਾ। ਉਹ ਪਿੱਛਿਓਂ ਤਾਂ ਚੰਗੀ ਆਵਾਜ਼ ਕਰ ਰਿਹਾ, ਸ਼ਾਇਦ ਹੁਣ ਨਾ ਸੁਣਦਾ ਹੋਵੇ ਵਿੱਚ ਉਦਾਂ। ਇਹ ਜਿੱਦਾਂ ਜਿੱਦਾਂ ਅਸੀਂ ਰੋਡ ਦੇ ਨਾਲ ਘੁੰਮਦੇ ਆ ਨਾ, ਉਦਾਂ ਉਦਾਂ ਕਦੇ ਇੱਧਰ ਨੂੰ ਘੁੰਮ ਜਾਂਦਾ ਆ ਪਾਣੀ ਨਾਲ, ਕਦੇ ਦੂਰ ਹੋ ਜਾਂਦਾ ਆ। ਇੱਧਰੋਂ ਮੈਂ ਪਿੱਛਿਓਂ ਆਇਆ ਸੀਗਾ ਤਾਂ ਨਾਲੇ ਨਾਲ ਕਦੇ ਉੱਧਰ ਹੋ ਜਾਂਦਾ ਘੁੰਮ ਕੇ, ਕਦੇ ਉੱਧਰ ਆ ਜਾਂਦਾ ਆ। ਇੱਥੋਂ ਕੁ ਚੰਗੀ ਆਵਾਜ਼ ਕਰਦਾ ਆ ਪਾਣੀ, ਉਹ ਉੱਚੇ ਥਾਂ ਤੋਂ ਆ ਰਿਹਾ ਇੱਧਰੋਂ ਪਿੱਛਿਓਂ। ਇਹ ਉਹੀ ਆ ਜਿਹੜਾ ਪਹਿਲੀ ਵੀਡੀਓ ਸੀਗਾ। ਇਹ ਹੁਣ ਮੈਂ ਦੋ ਕਿਲੋਮੀਟਰ ਇੱਧਰ ਆ।
ਹਾਂ ਤੇ ਹੁਣ ਫੇਰ ਇੱਥੋਂ ਸਾਹਮਣੇ ਦੂਰ ਹੋਈ ਜਾਂਦਾ ਆ ਸੜਕ ਤੋਂ, ਫੇਰ ਐਨ ਅੱਗੇ ਜਾ ਕੇ ਨੇੜੇ ਹੋ ਜਾਣਾ ਆ। ਕਿਤੇ ਕਿਤੇ ਨੇੜੇ ਆ ਜਾਂਦਾ ਆ ਸੜਕ ਤੇ, ਕਿਤੇ ਕਿਤੇ ਦੂਰ ਹੋ ਜਾਂਦਾ ਆ। ਆ ਪਿੰਡ ਵਾਲੇ ਬੜੇ ਇੱਥੇ ਗੱਡੀਆਂ ਲੈ ਲੈ ਕੇ ਖੜੇ ਹੁੰਦੇ ਆ ਕਈ ਵੇਲੇ ਸ਼ਾਮ ਜਿਹੀ ਨੂੰ। ਹਾਂ ਤੇ ਇੱਥੋਂ ਫੇਰ ਦੂਰ ਹੋ ਗਿਆ ਆ ਹੁਣ। ਏਦਾਂ ਕਈ ਵੇਲੇ ਬਿਲਕੁਲ ਨਾਲ ਆ ਜਾਂਦਾ, ਕਈ ਵੇਲੇ ਦੂਰ ਹੋਈ ਜਾਂਦਾ। ਆਹ ਘਰ ਦੇਖੋ ਕਿੰਨਾ ਵਧੀਆ ਬਣਾਏ ਆ, ਬਿਲਕੁਲ ਨੇਚਰ ਐ, ਕੁਛ ਵੀ ਨਹੀਂ ਕੀਤਾ। ਜਿੱਥੇ ਉੱਚੀ ਜਗ੍ਹਾ ਤੇ ਹੈਗਾ ਉੱਥੇ ਘਰ ਬਣਾ ਕੇ ਆ, ਥੱਲੇ ਸਾਰਾ ਘਾਹ ਹੀ ਨਹੀਂ ਲਾਏ ਆ। ਬਹੁਤ ਸੋਹਣਾ ਘਰ ਆ। ਇਹ ਸਾਲ ਕੁ ਪਹਿਲਾਂ ਹੀ ਬਣਿਆ ਆ। ਸਾਲ ਕੁ ਪਹਿਲਾਂ ਅਸੀਂ ਇੱਥੋਂ ਲੰਘੇ ਸੀਗੇ ਤਾਂ ਉਦੋਂ ਹਜੇ ਬਣਦਾ ਸੀਗਾ, ਹੁਣ ਤਾਂ ਰੈਡੀ ਹੋ ਗਿਆ ਆ। ਇੱਧਰ ਖੇਤ ਆ ਅੱਗੇ। ਹੁਣ ਤਾਂ ਦਰਖਤਾਂ ਦੇ ਪੱਤੇ ਪੁੱਤੇ ਝੜ ਚੁੱਕੇ ਆ ਨਾ ਸਾਰਿਆਂ ਦੇ। ਅੱਜ ਤੋਂ ਮਹੀਨਾ ਕੁ ਪਹਿਲਾਂ ਇੱਧਰ ਜਦੋਂ ਲੰਘੇ ਸੀ ਤਾਂ ਬਹੁਤ ਵਧੀਆ ਲੱਗਦਾ ਸੀਗਾ। ਤਾਂ ਸਾਰਾ ਹੀ ਘਾਹ ਲਾਇਆ, ਇੱਧਰੋਂ ਰੋਡ ਜਾਂਦਾ ਇਹਨਾਂ ਦਾ ਆ ਕੱਚਾ। ਹਾਂ, ਇੱਧਰੋਂ ਰਸਤਾ ਜਾਂਦਾ ਇਹਨਾਂ ਦੇ ਘਰ ਨੂੰ। ਉਹਦੇ ਉੱਪਰ ਨੂੰ। ਹਾਂ, ਇਹਨਾਂ ਦੇ ਪਸ਼ੂ ਪਸ਼ੂ ਰੱਖਿਓ, ਗਾਈਆਂ ਖੜੀਆਂ ਆ ਪੰਜ ਸੱਤ ਕੁ ਉੱਥੇ। ਏਦਾਂ ਹੀ ਆ ਬਸ, ਉੱਚਾ ਨੀਵਾਂ ਪਹਾੜੀਆਂ ਤੇ ਘਰ ਆ ਸਾਰੇ ਬਣਿਓ। ਇੱਧਰਲੇ ਪਾਸੇ ਖੇਤ ਆ, ਮੱਕੀ ਵੱਢ ਹੋ ਗਈ ਆ ਦੋ ਤਿੰਨ ਦਿਨ ਪਹਿਲਾਂ ਹੀ। ਇਸ ਵੇਲੇ ਮੈਂ ਉੱਚੇ ਜਗ੍ਹਾ ਤੇ ਖੜਾ ਕਾਫੀ ਇੱਥੇ। ਉਹਦੇ ਏਦਾਂ ਹੀ ਆ ਇੱਥੇ ਘਰ ਆ ਉੱਚੇ ਨੀਵੇਂ ਚ, ਉਹਦੇ ਦੂਰ ਦਿਸਦੇ ਪਿੱਛੇ ਖੇਤ ਆ।
ਇੱਧਰ ਆ ਕੇ ਮਨ ਨੂੰ ਸਕੂਨ ਜਿਹਾ ਆਉਂਦਾ, ਜਿੱਦਾਂ ਨਾ ਸ਼ਹਿਰਾਂ ਚੋਂ ਨਿਕਲ ਕੇ ਆ ਕੇ, ਜਿੱਦਾਂ ਆਪਾਂ ਇੰਡੀਆ ਚਲ ਜਾਈਦਾ ਪਹਾੜਾਂ ਪਹੂੜਾਂ 'ਚ ਨੂੰ, ਇੱਥੇ ਵੀ ਉਹੀ ਚੀਜ਼ ਆ। ਭਾਈ ਆ ਬ੍ਰਿਜ ਆ ਜਿਹੜਾ, ਆਹ ਵਾਲਾ ਲੱਕੜ ਦਾ ਬਣਿਆ ਆ, ਇਹ ਉੱਨੀ ਸੌ ਤਿੰਨ ਦਾ ਉੱਥੇ ਪਿੱਛੇ ਲਿਖਿਆ ਆ ਨਹੀਂ।
ਹਾਂਜੀ ਹਾਂਜੀ। ਅੱਛਾ ਜੀ।
ਹਾਂ ਦੇਖ ਲਓ, ਇਹ ਕਾਫੀ ਹੈ।
ਦੇਖ ਲਓ ਕਿੰਨੀ ਬੁਨਿਆਦ ਹੁੰਦੀ ਇਹਨਾਂ ਦੀ।
ਹਾਂ ਇਹ ਨਹੀਂ ਆਪਣਾ ਬਣਾਇਆ ਪ੍ਰਾਈਵੇਟ ਹੀ, ਜਿੱਦਾਂ ਪ੍ਰਾਪਰਟੀ ਲਈ।
ਆਹੋ।
ਉੱਨੀ ਸੌ ਤਿੰਨ ਆ ਉਹਨੇ ਪਿੱਛੇ ਲਿਖਿਆ ਆ। ਇਹਦੀ ਲਿਮਟ ਆ ਨਾਲੇ ਵੇਟ ਦੀ ਵੀ ਤੁਹਾਨੂੰ ਤੁਸੀਂ ਇੰਨਾ ਲਿਆ ਸਕਦੇ ਆ ਇਹਦੇ ਤੇ। ਹਾਂਜੀ
ਅੱਛਾ ਜੀ।
ਯਾਰ ਉੱਥੇ ਲਿਖੀ ਹੋ ਸੀਗੀ,
ਮੇਰੇ ਖਿਆਲ ਅਠਾਰਾਂ ਅਠਾਰਾਂ ਸੌ ਕੁਝ ਕਿਲੋ ਆ।
ਨਹੀਂ ਕੁਛ ਟਨ ਲਿਖਿਆ ਆ ਬਾਈ ਇਹਦੇ ਤੇ, ਇੱਕੀ ਬਾਈ ਟਨ ਤੋਂ ਵੱਧ ਨਹੀਂ ਲਿਆ ਸਕਦੇ ਆਪਾਂ।
ਅਠਾਰਾਂ ਟਨ ਭਾਜੀ, ਅਠਾਰਾਂ।
ਅਠਾਰਾਂ ਟਨ।
ਹਾਂ, ਆ ਬੋਰਡ ਲੱਗਿਆ ਦਿਖਾਓ।
ਹਾਂ ਤੇ ਆ ਲੱਕੜ ਦਾ ਆ ਯਾਰ ਇਹ ਹਨਾ, ਜਿਹੜੇ ਐਦਾਂ ਦੇ ਘਰ ਆ।
ਸਹੀ ਗੱਲ ਹੈ ਜੀ।
ਆਵੇ ਨਾ ਜਾਵੇ।
ਹੈ ਨਹੀਂ ਨਹੀਂ ਇਹ ਚੱਕ ਨਹੀਂ ਹੁੰਦਾ ਇਹ, ਉਦਾਂ ਯਾਰ ਪੁਰਾਣਾ ਹੀ ਬਹੁਤ ਬਣਿਆ ਆ।
ਕਿਸੇ ਨੇ ਨਹੀਂ ਆਉਣਾ, ਕਿਸੇ ਨੇ ਨਹੀਂ। ਹਾਂ
ਦੇਖ
ਯਾਰ ਲੱਕੜ ਭਾਜੀ ਹਜੇ ਵੀ ਨਵੀਂ ਲੱਗਦੀ ਆ।
ਹਾਂ ਦੇਖ ਤਾਂ ਲੱਕੜ ਐ ਨਾ ਵਧੀਆ ਆ, ਕਿੰਨੇ ਸਾਲ ਹੋ ਗਏ ਆ ਬਣੇ ਨੂੰ ਨਾਲੇ।
ਹਾਂ, ਇਹ ਸੇਕ ਸੂਕ ਵੀ ਲੱਗਦੀ ਇੱਥੇ।
ਹੂੰ ਸੇਕ ਨਹੀਂ ਲੱਗਦੀ
ਇੰਡੀਆ ਹੁੰਦਾ ਤਾਂ ਕਹਿਣਾ ਨਹੀਂ।
ਹਾਂ,
ਇੰਡੀਆ ਤਾਂ ਦਸ ਸਾਲ ਦੇ ਵਿੱਚ ਵਿੱਚ ਛੇਕ ਲੱਗ ਜਾਂਦੀ ਹੈ।
ਇੱਥੇ ਲੋਕੀ ਹਨਾ ਨੇਚਰ ਦੇ ਬਹੁਤ ਬਾਈ ਨੇੜੇ ਆ, ਜਿੱਦਾਂ ਕੁਦਰਤ ਦੇ ਨਾਲ।
ਘਰ ਪਿੰਡ ਚ
ਸਹੀ ਗੱਲ ਹੈ।
ਨਹੀਂ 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 ਪਾਣੀ ਵੱਧ ਆਉਂਦਾ ਦੂਜੇ ਬਾ ਗਰਮੀਆਂ ਤੋਂ ਬਹੁਤ ਵਧੀਆ ਇਹ ਹੁੰਦਾ।
ਵਾਧਾ ਹਾਂ, ਠੀਕ ਹੋ ਜਾਂਦਾ ਨਾ, ਜੰਮ ਜਾਂਦਾ
ਹਾਂ
ਲਾਈਟ ਜਦ ਹੁੰਦੀ ਨਾ ਗਰਮੀ।
ਉਹ ਉਹ ਲੈਵਲ ਤੱਕ ਚੱਲ ਜਾਂਦਾ ਪਾਣੀ, ਉਹ ਜਿੱਥੇ ਤੱਕ ਵੱਡਾ ਪੱਥਰ ਪਿਆ ਆ।
ਹਾਂ, ਉਹ ਲੈਵਲ।
ਹੁਣ ਤਾਂ ਪਾਣੀ ਘੱਟ ਆ ਰਿਹਾ ਨਾ, ਜਿੱਦਾਂ ਜਿੱਦਾਂ ਗਰਮੀਆਂ ਆਈ ਜਾਣੀਆਂ ਵਧੀ ਜਾਣਾ ਆ ਪਾਣੀ। ਹੂੰ
ਆ ਉਹ ਜਿੱਧਰ ਹੁੰਦੀਆਂ ਅਸੀਂ ਅੱਗੇ ਤੋਂ ਲੇਕ ਤੋਂ ਜਾਂਦੇ ਨਾ, ਉਹ ਉੱਧਰ ਹੁੰਦੀਆਂ ਥੋੜੀ ਥੋੜੀ।
ਦੇਖ ਲਓ ਹਨਾ ਕੁਦਰਤ ਦੇ ਰੰਗ। ਇਹ ਉਹ ਉੱਥੋਂ ਅੱਗੇ ਮੈਂ ਪਿੱਛੇ ਖੜਾ ਸੀਗਾ ਤਾਂ ਉੱਧਰ ਪਾਣੀ ਬਿਲਕੁਲ ਥੋੜਾ ਆ, ਇਹਨੂੰ ਗਾਹਾਂ ਨੂੰ ਹੁਣ ਵਧੀ ਜਾਣਾ ਇਹਨਾਂ।
ਹਾਂ ਹਾਂ। ਹੂੰ,
ਇਹ ਵੀ ਪਤਾ ਕਿੰਨੇ ਕਿਲੋਮੀਟਰ ਚੱਲੀ ਜਾਂਦੀ ਹੈ।
ਇਹ ਤਾਂ ਜਦੋਂ ਪੂਰੀਆਂ ਗਰਮੀਆਂ 'ਚ ਇੱਥੇ ਆਉਂਦੇ ਰਹੇ ਆ ਨਾ ਲੋਡ ਲੈ ਕੇ, ਬੰਦੇ ਨੂੰ ਏਦਾਂ ਲੱਗਦਾ ਹੁੰਦਾ ਵੀ ਇੱਥੇ ਨਹਾ ਲਈਏ ਵਿੱਚ ਵੜ ਕੇ, ਪਾਣੀ ਇੰਨਾ ਹੁੰਦਾ।
ਦੇਖ ਲਓ ਕੱਚੇ ਰਾਹ ਹੀ ਬਣਾਏ ਹੋਆ।
ਹੈ ਕੱਚਾ ਹੀ ਆ ਰਸਤਾ, ਦੇਖ ਲਓ
ਹਾਂ, ਜਾਣਾ ਇਹਨੂੰ।
ਵਧੀਆ ਆ ਬਾਈ ਅੰਦਰ ਨੂੰ ਸਾਰਾ ਹੀ ਹਨਾ।
ਹੂੰ,
ਥੱਲੇ ਜਾ ਕੇ ਹੱਥ ਹੁੱਥ ਧੋਇਆ ਜੇ ਧੋਣੇ ਆ ਪਾਣੀ 'ਚ।
ਆ ਧੋਣੇ ਆ ਭਾਈ, ਜਾ ਕੇ ਆਣੇ।
ਯਾਰ ਇਹ ਰਸਤਾ ਯੂਜ਼ ਕਰਦੇ ਹੀ ਆ ਹਨਾ, ਲੰਘਦੇ ਆ ਇੱਥੋਂ।
ਹੂੰ,
ਇੱਧਰ ਨੂੰ ਤਾਂ ਕਾਫੀ ਖੁੱਲਾ ਹੀ ਆ।
ਹਾਂ ਦੇ ਨਿਸ਼ਾਨ ਜਿਹਾ, ਪੈੜਾਂ ਆਈਆਂ ਬਣੀਆਂ ਆ।
ਪੈਰਾਂ ਦੇ ਆ।
ਹਾਂ, ਜਾਂਦੇ ਹੋਣੇ ਬੰਦੇ ਇੱਥੇ।
ਹਾਂ ਹਾਂ ਦੇ ਪਾਣੀ ਨੇ ਇੱਧਰ ਨੂੰ ਕਿੱਥੇ ਤੱਕ ਵਹਾ ਜਿਆ। ਅੱਛਾ, ਪਾਣੀ ਖਾਰ ਪਈ ਆ, ਪੈ ਪਿਆ ਆ।
ਖਾਰ ਪਈ ਹੋਵੇ। ਪੈਪ ਆਇਆ ਪੈਪ।
ਆਂਦੇ ਇਧਰੋਂ ਆ ਰਿਹਾ ਪਾਣੀ।
ਇੱਧਰੋਂ ਵੀ ਪਾਣੀ ਆ ਰਿਹਾ।
ਓਏ ਆਂਦੇ ਇਧਰੋਂ ਆ ਰਿਹਾ, ਮੈਂ ਦਿਖਾਲਦਾ ਅੱਗੇ।
ਤਾਂ ਬੰਦ ਹੋਇਆ ਹੋਣਾ।
ਬੰਦ ਕੀਤਾ, ਇੱਧਰ ਵੀ ਪਾਣੀ ਇਹਨਾਂ ਨੇ ਰੋਕਿਆ।
ਪਾਣੀ ਰੁਕਿਆ ਨਹੀਂ, ਉਹ ਜਦੋਂ ਲੈਵਲ ਹੁੰਦਾ ਹੋਣਾ ਨਾ ਪਾਣੀ ਦਾ ਇਧਰੋਂ, ਫੇਰ ਆਉਂਦਾ ਹੋਣਾ।
ਇਹ ਜਦੋਂ ਵਧਣਾ ਫੇਰ ਆਉਣਾ। ਫੇਰ ਆਉਣਾ ਇੱਧਰ।
ਆਹ ਦੇ ਇੱਥੋਂ ਆਉਂਦਾ ਇਸ ਪੈਪ ਚੋਂ ਪਾਣੀ, ਉਧਰੋਂ ਡਾਊਨ ਗਿਆ ਆ।
ਤੇ ਕੈਂਪਿੰਗ ਕੂੰਪਿੰਗ ਹੀ ਬੰਦਾ ਟੈਂਟ ਗੱਡ ਕੇ ਬੈਠਾ।
ਹੈ ਹਾਂ, ਆਹ ਦੇ ਕੈਂਪਿੰਗ ਲਈ ਆਹ ਦੇ ਤਾਂ ਇੱਥੇ
ਹਾਂ, ਇਹੀ ਕੰਮ ਲਈ ਰੱਖਿਆ ਛੱਡਿਆ ਉਹਨਾਂ ਨੇ ਇੰਨੀ ਕੁ ਥਾਂ।
ਹਾਂ,
ਇੱਧਰ ਕਰ ਸਕਦੇ ਆ। ਹਾਂ,
ਉੱਥੇ ਕੀ ਲੱਗਾ ਜਿੱਦਾਂ ਕੱਟਿਆ ਜੀ।
ਪਾਣੀ
ਆ ਜਾਓ ਚੱਲੀਏ। ਉਹ ਨਹੀਂ, ਇੱਥੇ ਸ਼ਿਕਾਰ ਸ਼ਕੂਰ ਵਾਲਾ ਨਹੀਂਗਾ ਇੱਥੇ, ਇਸ ਏਰੀਏ 'ਚ ਹੈ ਨਹੀਂਗਾ ਇਦਾਂ ਦਾ ਕੁਝ ਵੀ।
ਅੱਛਾ,
ਨਹੀਂ ਤਾਂ ਉਹ ਸਾਈਨ ਨਹੀਂ ਲੱਗੇ ਹੁੰਦੇ ਵੀ ਇੱਥੇ ਆਹ ਜਾਨਵਰ ਘੁੰਮਦਾ ਆ।
ਨਹੀਂ ਨਹੀਂ, ਸਾਈਨ ਇਹ ਵੀ ਸਾਈਨ ਸਹੀ ਗੱਲ।
ਹੂੰ
ਨਹੀਂ ਭਾਈ, ਜਿੱਦਾਂ ਪ੍ਰਾਈਵੇਟ ਪ੍ਰਾਪਰਟੀ ਨਾ ਸਾਡੀ, ਜੇ ਦੋ ਕਿੱਲਿਆਂ ਤੋਂ ਵੱਧ ਆ, ਹੁਣ ਇੱਥੇ ਲਾਇਸੈਂਸ ਵੀ ਲੈਂਦੇ ਨਾ।
ਹਾਂਜੀ,
ਹਾਂ ਹਾਂ,
ਆਹੋ, ਲਾਇਸੈਂਸ ਦੋ ਕਿੱਲਿਆਂ ਤੋਂ ਵੱਧ ਪ੍ਰਾਈਵੇਟ ਪ੍ਰਾਪਰਟੀ ਦੀ ਸ਼ੂਟ ਕਰ ਸਕਦੇ, ਮਤਲਬ ਸ਼ੂਟਿੰਗ ਦੀ।
ਹਾਂ, ਬਟ ਬਈ ਇੱਥੇ ਕੋਈ ਲੱਗਾ ਹੀ ਨਹੀਂਗਾ,
ਹੁਣ
ਸਾਈਨ ਨਹੀਂ ਹੈ।
ਮੰਨ ਲਓ ਸਾਈਨ ਹੀ ਹੈ ਨਹੀਂਗਾ ਇੱਥੇ।
ਆਪਾਂ ਏਅਰਪੋਰਟ ਏਅਰਪੋਰਟ ਰੋਡ ਤੋਂ ਜਾਣਾ ਨਾ ਤੇ ਵਾਪਸ ਆਉਣਾ, ਉੱਥੇ ਦੇਖਣਾ ਕਈ ਜਗ੍ਹਾ ਲਿਖਿਆ ਹੁੰਦਾ ਵੀ ਇੱਥੇ ਹੰਟਿੰਗ ਨਹੀਂ ਅਲਾਉਡ, ਵੀ ਅਹ, ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ।
ਹਾਂ, ਉੱਥੇ ਆਉਂਦਾ ਆ, ਹਾਂ, ਉਸ ਰੋਡ ਤੇ ਆਉਂਦਾ ਆ।
ਮਤਲਬ ਜਿੱਦਾਂ ਗਵਰਨਮੈਂਟ ਪ੍ਰਾਪਰਟੀ ਪਾਰਕ, ਉਹਨਾਂ ਕਈਆਂ ਚ ਅਲਾਉਡ ਹੈਗਾ।
ਹਾਂ
ਨਾ ਹੀ ਟੱਪਦੇ ਸਾਰੇ ਨਾ ਕਨਵੈਨਸ਼ਨ ਸੈਂਟਰ ਜਾਂ ਏਦਾਂ ਕੁਛ ਹੈਗਾ ਕੁਛ ਪਾਰਕ ਜੀ, ਉੱਥੇ ਉੱਥੇ ਅਲਾਉਡ ਆ ਮੇਰੇ ਖਿਆਲ ਬਾਹਰ ਇੱਕ ਸੌ ਵੀਹ ਡਾਲਰ ਹੈਗਾ।
ਭੰਗੂ ਕੋਲ ਦੋ ਗੰਨਾਂ ਆ, ਉਹਨੂੰ ਵੀ ਕਹਿੰਦੇ ਕਿ ਇਦਾਂ ਦਾ ਯੂਜ਼ ਕਰ ਉਹਨਾਂ।
ਆਹੋ, ਜੰਗਾਲ ਲਾਣਾ ਕਹਿਣਾ।
ਹਾਂ, ਦੇਖ ਏਦਾਂ ਅੱਗੇ ਧਰਮਿੰਦਰ ਹੋਣਾ ਦੀ ਫਿਲਮਾਂ 'ਚ ਕੈਮਰਾ ਘੁਮਾਉਂਦੇ ਹੁੰਦੇ ਸੀ ਦਰਖਤਾਂ ਤੇ।
ਆਹੋ, ਉਹੀ ਚੀਜ਼ ਆ।
ਆਹ ਦੇਖੋ ਆ ਕੇ, ਆ ਵਾਕਿਆ ਹੀ ਉਹ ਰਾਜੇਸ਼ ਖੰਨੇ ਆਉਣ ਵਾਲੀਆਂ ਫਿਲਮਾਂ ਵਾਲਾ ਹੀ ਬਣਦਾ ਆ ਕੰਮ ਹੈ।
ਹਾਂ, ਸਹੀ ਗੱਲ ਆ, ਜੰਗਲ ਆ।
ਹਾਂ, ਉਹ ਐਂਡ ਤੇ ਏਦਾਂ ਗਾਣਾ ਗੂਣਾ ਚਲਾ ਕੇ ਮੁੜ ਕੇ ਉਹਨੇ ਏਦਾਂ ਕੈਮਰਾ ਉੱਪਰ ਨੂੰ ਕਰਕੇ ਘੁਮਾ ਦੇਣਾ ਉਹਦੇ ਏਦਾਂ। ਚਲੋ, ਏਦਾਂ ਕਰਦੇ ਹੁੰਦੇ ਸੀਗੇ। ਚੱਲੀਏ ਫੇ ਹੁਣ, ਬੁਲਾਈਏ ਫਤਿਹ। ਚਲੋ ਵੀ, ਚਲੋ ਚੱਲੀਏ ਫੇ। ਓਕੇ ਜੀ।